कांड ਹੋਇਆ ਗੋਲੂ ਪੰਡਤ ਨੂੰ ਜਿਹੜਾ ਗੋਲੀਆਂ ਵੱਜੀਆਂ ਉਹ ਅੱਜ ਤਰੀਕ ਤੇ ਆਨ ਕਰਕੇ ਦੋਵਾਂ ਦਾ ਆਮਣਾ ਸਾਹਮਣਾ ਹੋਣ ਕਰਕੇ ਉਹ ਮੇਰੇ ਤੇ ਰਵੀ ਹੁੰਦਾ ਸੀ ਠੀਕ ਹੈ ਜੀ ਇਹਨਾਂ ਨੇ ਮੇਰੇ ਪਹਿਲਾਂ ਵੀ ਸੱਟਾਂ ਮਾਰੀਆਂ ਇਹ ਜਿੱਥੇ ਵੀ ਫੜੇ ਜਾਂਦੇ ਆ ਉੱਥੇ ਮੇਰਾ ਨਾਂ ਲੈਂਦੇ ਵੀ ਇਹ ਗੱਗੀ ਮਾਰਨਾ ਗੱਗੀ ਲੋਰੀਏ ਨੂੰ ਮਾਰਨਾ ਠੀਕ ਹੈ ਜੀ ਜਿਹੜਾ ਕੋਈ ਵੀ ਕੋਈ ਡਿਜ਼ਾਇਰ ਦੇ ਤੰਗ ਨਾ ਕੀਤਾ ਜਾਵੇ ਕਿਸੇ ਨੂੰ ਤੇ ਮੈਂ ਕੀਤਾ ਜਿਹੜਾ ਇਹ ਗੋਲੂ ਪੰਡਤ ਤੇ ਜੀਤਾ ਆਂਦੇ ਹੀ ਨਾ ਵੀ ਗੱਗੀ ਮਾਰਨਾ ਹੀ ਗੱਗੀ ਲੋਰੀਆਂ ਮਾਰਨਾ ਇਹਨਾਂ ਨੂੰ ਆਕੋ ਹੁਣ ਮਾਰ ਲਓ ਠੀਕ ਐ ਗੱਗੀ ਨੂੰ ਮਾਰਨਾ ਕਿਤੇ ਸੋਖਾ ਨਹੀਂ ਦਾ ਕੋਈ ਗੱਲ ਨਹੀਂ ਸਮਾਂ ਆਊਗਾ ਤੁਸੀਂ ਹੁਣ ਕੱਢ ਲਿਆ ਜੇ ਜਿਹੜਾ ਮੇਰੇ ਸੱਤਾ ਮਾਰੀਆਂ ਸੀ ਤੁਸੀਂ ਮੈਂ ਤਾਂ ਕੱਢ ਲਿਆ ਆਪਦੀ ਤੁਸੀਂ ਆਂਦੇ ਹੀ ਨਾ ਵੀ ਗੱਗੀ ਲੋਰੀਆਂ ਮਾਰਨਾ ਜਿੱਥੇ ਫੜੇ ਜਾਂਦੇ ਸੀ ਜਿੱਥੇ ਵੀ ਕੋਈ ੜਮਾਂਡ ਹੁੰਦਾ ਸੀ ਉੱਥੇ ਆਂਦੇ ਹੀ ਗੱਗੀ ਨੂੰ ਮਾਰਨਾ ਮਾਰ ਲਓ ਹੁਣ ਗੱਗੀ ਨੂੰ ਠੀਕ ਹੈ ਵੀ ਸਭ ਜਿਹੜਾ ਅੱਜ ਅਮਰਪੁਰ ਕੋਟ ਕੰਪਲੈਕਸ ਵਿੱਚ ਘਾਹ ਲ ਹੋਇਆ ਹੈ ਇਹਦੇ ਬਾਰੇ ਪੁਲਿਸ ਦਵਾਰਾ ਕਿਹੜੇ ਕਦਮ ਉਠਾਏ ਗਏ ਨੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਜੇ ਜਿਹੜਾ ਇਨਸੀਡੈਂਟ ਅੱਜ ਬੋਰ ਵਿਖੇ ਵਾਪਰਿਆ ਸਾਰੀਆਂ ਟੀਮਾਂ ਸਾਡੀਆਂ ਇਸੇ ਕੰਮ ਤੇ ਲੱਗੀਆਂ ਹੋਈਆਂ ਨੇ ਅਲੱਗ-ਅਲੱਗ ਟੀਮਾਂ ਨੂੰ ਅਲੱਗ-ਅਲੱਗ ਜੌਬਸ ਦਿੱਤੀਆਂ ਗਈਆਂ ਨੇ ਸਾਡੇ ਕੋਲ ਲੀਡਸ ਆਈਆਂ ਨੇ ਅਸੀਂ ਉਹਨਾਂ ਲੀਡਸ ਉੱਪਰ ਕੰਮ ਕਰ ਰਹੇ ਹਾਂ ਔਰ ਅਸੀਂ ਕਿਸੇ ਵੀ ਕਲਪਰੇਟ ਨੂੰ ਬਿਲਕੁਲ ਸਪੇਅਰ ਨਹੀਂ ਕਰਾਂਗੇ ਕਿਸੇ ਵੀ ਹਾਲਤ ਦੇ ਵਿੱਚ ਕਾਰਨ ਕਿ ਇਹ ਸਾਰੇ ਜਿਹੜਾ ਗਏ ਨਜ਼ਰ ਆਇਆ ਅਜੇ ਤੱਕ ਜੋ ਸਾਹਮਣੇ ਆਰੀ ਗੱਲ ਕਿ ਇਹਨਾਂ ਦੋਨਾਂ ਦੀ ਆਪਸ ਵਿੱਚ ਪਰਸਨਲ ਰਿਲੇਸ਼ਨਸ਼ਿਪ ਚੱਲ ਰਹੀ ਸੀਗੀ ਔਰ ਇਸ ਕਰਕੇ ਹੀ ਇਹ ਇਹਨਾਂ ਨੇ ਅੱਜ ਇਹ ਕੰਮ ਦਾ ਇਜਾਮ ਦਿੱਤਾ ਸਿਰ ਕਿੰਨੇ ਲੋਕਾਂ ਤੇ ਮੰਨਲਾ ਦਰਜ ਕਰ ਲਿਆ ਹੁਣ ਤੱਕ ਇਹ ਚਾਰ ਬੰਦਿਆਂ ਦੇ ਐਫਆਈਆਰ ਦਰਜ ਕੀਤੀ ਹੈਗੀ ਤੇ ਉਸ ਦੇ ਅੱਗੇ ਬਾਕੀ ਸਭ ਤੋਂ ਮੁੱਖ ਆਰੋਹੀ ਕੌਣ ਹੈ ਜਿਹੜਾ ਗਤੀ ਸਰੇਕ ਵੀਡੀਓ ਬਾਰੇ ਸਭ ਨੂੰ ਇਹ ਹੈ ਉਹਨੇ ਜ਼ਿੰਮੇਵਾਰੀ ਲਈਤੀ ਹੈ ਕੋਈ ਨਾ ਉਹ ਸੀ ਵੈਰੀਫਾਈ ਕਰ ਰਹੇ ਹੈਗੇ ਸਾਰਾ ਦੇਖ ਰਹੇ ਤੁਸੀਂ ਉਹਨੇ ਸਾਰੇ ਇੰਨੇ ਗਿਆ ਵੀ ਕਿਤੇ ਮੇਰੀ ਇਕੱਲੇ ਦੀ ਜ਼ਿੰਮੇਵਾਰੀ ਹੋਰ ਕਿਸੇ ਨੂੰ ਪ੍ਰੇਸ਼ਾਨ ਨਾ ਕੀਤਾ ਜਾਵੇ ਕੀ ਹੈ ਜਿਹੜਾ ਵੀ ਇਨਵੋਲਡ ਹੋਏਗਾ ਜੀ ਬਿਲਕੁਲ ਸਪੇਅਰ ਨਹੀਂ ਕੀਤਾ ਜਾਏਗਾ ਕਿਸੇ ਵੀ ਸੂਰਤ ਦੇ ਵਿੱਚ ਸਾਰੇ ਪਿਆਨਾ ਦੇ ਪਰਚਾਦਾਰੀ ਕਰਦੇ ਹੋ ਜੀ ਕੋਈ ਮਰਸੀ ਨਹੀਂ ਕਿਸੇ ਦੇ ਕਿਸ ਤੇ ਬਿਆਨ ਤੇ ਪ੍ਰਚਲਿਤ ਸਰਚ ਕਿੰਨਾ ਬਿਆਨ ਤੇ ਉਹ ਜਿਹੜੇ ਜਿਹਨਾਂ ਡੈਥ ਹੋਈ ਉਹਨਾਂ ਦੇ ਸਾਹਰ ਕਿਹੜੀ ਕਿਹੜੀ ਤਰ੍ਹਾਂ ਦੇ ਮਾਮਲੇ ਦਰਜ ਕੀਤੇ ਗਏ ਸਰ ਮਰਡਰ ਦੀਆਂ ਨੇ ਆਮ ਚੋਰੀਆਂ ਨੇ ਬਾਕੀ ਬਚ ਗਿਆ ਸਰ ਜਦੋਂ ਪਹਿਲੇ ਪਾਸੇ ਤਾਂ ਕੋਈ ਲੰਕੇ ਗਈ ਸੀ ਦੁੱਧ ਤੋਂ ਦਿਨ ਕੋਈ ਉਹ ਦੇਖੋ ਉਹ ਹੈ ਨਾ ਅਸੀਂ ਜਿਹੜੀਆਂ ਲੀਡਸ ਤੇ ਕੰਮ ਕਰ ਰਹੇ ਹਾਂ ਜੋ ਪਲਮੈਕਸ ਐਕਸਪੋਜ਼ ਕਰੂੰਗਾ ਤੇ ਫਿਰ ਅਗਲੇ ਵੀ ਅਲਰਟ ਹੋ ਸਕਦੇ ਐ ਇਸ ਕਰਕੇ ਸਾਨੂੰ ਮੈਂ ਇਸ ਤੋਂ ਬਾਅਦ ਹੀ ਬਰੀਫ ਕਰ ਪਾਉਂਗਾ ਇਹ ਸਭ ਕੋਨੇ ਗੈਂਗ ਜੀ ਹੈ ਦੋਨੇ ਗੈਂਗ ਹੀ ਬਣਾਈ ਹੋਈ ਸੀ ਜਾਂ ਸਿੰਪਲ ਕੀ ਸੀ ਇਹ ਨਾ ਦਰੰਜ ਹੈ ਰਾਈਵਲਰੀ ਹੈ ਅਜੇ ਤੱਕ ਤਾਂ ਗੱਲ ਰਾਈਵਲਰੀ ਸਾਹਮਣੇ ਆ ਰਹੀ ਹੈ ਸਰਕਲ ਪੁਲਿਸ ਪ੍ਰਸ਼ਾਸਨ ਵੱਲੋਂ ਪੁਲਿਕ ਮਚ ਕਰਿਆ ਗਿਆ ਸੀ ਤਾਂ ਅੱਜ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਸ਼ਹਿਰ ਵਾਸੀ ਆਪਣੇ ਆਪ ਨੂੰ ਕਿਤਨਾ ਸੁਰੱਖਿਅਤ ਮਹਿਸੂਸ ਕਰਗੇਗੇ ਮੈਂ ਅਸ਼ੋਰੰਸ ਇਹ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੀ ਕਿ ਕੋਈ ਬੰਦਾ ਕਿਸੇ ਵੀ ਸੁਰੱਖਤ ਸਪੇਅਰ ਨਹੀਂ ਕੀਤਾ ਜਾਏਗਾ ਬਿਲਕੁਲ ਅਸੀਂ ਸ਼ੋਰੰਸ ਇਹ ਮੈਂ ਕਿਹਾ ਠੀਕ ਸਰ ਇੱਕ 5 ਮਹੀਨੇ ਪਹਿਲਾਂ ਕਤਲ ਹੋਇਆ ਸੀਗਾ ਵੀਰ ਮਹਿੰਦ ਚਾਲਕ ਦਾ ਜੀ ਤੇ ਉਹਦੇ ਚ ਵੀ ਹਜੇ ਪੁਲਿਸ ਦੇ ਹੱਥ ਜਸਰ ਦੋਸ਼ੀ ਲੱਭੂ ਨਹੀਂ ਹੋਏ ਉਹ ਉਸ ਨੂੰ ਵੀ ਕਾਰਵਾਈ ਕੀਤਾ ਹੈਗਾ ਔਰ ਅਸੀਂ ਉੱਥੇ ਵੀ ਕੰਮ ਕਰਦੇ ਹਾਂ ਉਹਦੇ ਵਿੱਚ ਵੀ ਅਸੀਂ ਉਹਨੂੰ ਜਲਦੀ ਹੀ ਕਾਮਯਾਬੀ ਦਾ ਕੋਈ ਵੈਪਨ ਵਗੈਰਾ ਰਿਕਵਰ ਹੋਇਆ ਜੀ ਕਿਸੇ ਤਰ੍ਹਾਂ ਦਾ ਜੜ ਨਾਲ ਮਰਡਰ ਹੋਇਆ ਅੱਜ ਨਹੀਂ ਅਜੇ ਅਜੇ ਨਹੀਂ ਹੋਇਆ ਜੀ ਠੀਕ ਠੀਕ